ਲੋਕ ਪਰਲੋਕ ਦੇ ਰਾਖੇ ਦੋ ਜਹਾਨ ਦੇ ਵਾਲੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਦਾਨ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਚ ਅਖਤ ਅਕਸਰੀ ਕੇਸਗੜ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉਤੇ ਅਮਰ ਸ਼ਹੀਦ ਤਨਤਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਆਏ ਖਾਲਸਾ ਜੀ ਸਭ ਤੋਂ ਪਹਿਲੋ ਸਰਬਾਂਸ ਦਾਣੀ ਅਮਰਤ ਦੇ ਦਾਤੇ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੇ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਮੁੱਚੀਆਂ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਆਰੇ लाडले ਦੁਲਾਰੇ ਬਾਬਾ ਜੀਵਨ ਸਿੰਘ ਜੀ ਦੇ ਉੱਤੇ ਬੜੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਮੈਂ ਸਵੇਰੇ ਵੀ ਬੋਲਿਆ ਕਿ ਤਾਕਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਭਾਈ ਗੱਲਾ ਜੀ ਨੇ ਜਦੋਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕੀਤੀ ਤੇ ਮਹਾਰਾਜ ਪ੍ਰਸੰਨ ਹੋ ਕੇ ਕਹਿਣ ਲੱਗੇ ਡੱਲਿਆ ਸੇਵਾ ਬੜੀ ਵੱਡੀ ਹੈ ਮੰਗ ਕੀ ਮੰਗਦਾ ਹੈ ਤੇ ਭਾਈ ਡੱਲਾ ਜੀ ਨੇ ਅਗੋ ਹੱਥ ਜੋੜ ਕੇ ਬੇਨਤੀ ਕੀਤੀ ਮਹਾਰਾਜ ਜੇ ਤੁਸੀਂ ਮੇਰੀ ਸੇਵਾ ਤੋਂ ਤਰਪੇ ਹੋ ਤਾਂ ਫੇਰ ਮੈਨੂੰ ਆਪਣੇ ਚਰਨਾਂ ਦੇ ਵਿੱਚ ਪੀੜੀ ਜਿੰਨੀ ਜਗ੍ਹਾ ਬਖਸ਼ੋ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਡੱਲੇ ਨੂੰ ਖੰਡੇ ਬਾਟੇ ਦੀ ਪਹਲ ਛਕਾ ਕੇ ਭਾਈ ਡੱਲ ਸਿੰਘ ਬਣਾ ਕੇ ਆਪਣੇ ਚਰਨਾਂ ਦੇ ਵਿੱਚ ਪੀੜੀ ਜਿੰਨੀ ਜਗ੍ਹਾ ਦਿੱਤੀ ਤੇ ਜਦੋਂ ਅਸੀਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਪੜਦੇ ਹਾਂ ਜਦੋਂ ਦਿੱਲੀ ਤੋਂ ਸੀਸ ਲੈ ਕੇ ਆਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਔਰ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੀਸ ਭੇਟ ਕੀਤਾ ਤੇ ਬਿਨਾਂ ਮੰਗਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਜੀਵਨ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਨਾਲ ਹੀ ਨਹੀਂ ਬਲਕਿ ਆਪਣੇ ਸੀਨੇ ਦੇ ਨਾਲ ਲਾ ਕੇ ਕਰਤਾਰਥ ਕੀਤਾ ਤੇ ਨਾਲ ਹੀ ਮਾਨ ਬਖਸ਼ਿਆ ਰੰਗਰੇਟੇ ਗੁਰੂ ਕੇ ਬੇਟੇ ਇਹ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬੜੀਆਂ ਨੇ ਸਾਥ ਸੰਗਤ ਪਹਾੜਤ ਦੇ ਵਿੱਚ ਲੰਬੇ ਸਮੇਂ ਤੋਂ ਪਹਾੜਤ ਦੀ ਪਰੰਪਰਾ ਜਿਹਦਾ ਆਧਾਰ ਮਨੁਸਿਮਰਤੀ ਹੈ ਉਹਦੇ ਵਿੱਚ ਚਾਰ ਵਰਣਾਂ ਦੀ ਵੰਡ ਕਰਕੇ ਚੌਥੇ ਵਰਣ ਨੂੰ ਕੋਈ ਅਧਿਕਾਰ ਜਿਹੜਾ ਹੈ ਉਹ ਨਹੀਂ ਦਿੱਤਾ। ਔਰ ਸਦੀਆਂ ਤੱਕ ਚੌਥਾ ਵਰਣ ਬਣਾ ਕੇ ਸਮਾਜ ਦੇ ਇੱਕ ਹਿੱਸੇ ਦੇ ਨਾਲ ਧੱਕਾ ਕਰਦੇ ਆਏ ਵੱਡੇ ਵੱਡੇ ਜਰਵਾਨੇ ਵੱਡੇ ਵੱਡੇ ਰਾਜੇ ਵੱਡੇ ਵੱਡੇ ਮਹਾਰਾਜ ਆਜ ਤੱਕ ਪਰ ਜਦੋਂ ਤਾਲ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਉਹਨਾਂ ਨੇ ਸਦੀਆਂ ਤੋਂ ਚੱਲੀ ਆ ਰਹੀ ਗੰਡ ਪ੍ਰਥਾ ਜਿਹੜੀ ਸੀ ਵਰਨ ਪ੍ਰਥਾ ਜਿਹੜੀ ਸੀ ਉਸ ਨੂੰ ਖਤਮ ਕਰ ਦਿੱਤਾ ਔਰ ਨਾਲ ਹੀ ਇਹ ਆਖਿਆ ਕਿ ਅਕਾਲ ਪੁਰਖ ਇੱਕ ਹੈ ਤੇ ਅਕਾਲ ਪੁਰਖ ਦੇ ਪੈਦਾ ਕੀਤੇ ਜੀ ਜਿਹੜੇ ਨੇ ਉਹ ਵੀ ਇੱਕ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਰਿਆਂ ਨੂੰ ਇੱਕੋ ਕਲਾਵੇ ਦੇ ਵਿੱਚ ਲੈ ਕੇ ਬੜਾ ਮਾਣ ਬਖਸ਼ਿਆ ਸਾਧ ਸੰਗਤ ਜੀ ਔਰ ਇਹ ਤੋਂ ਤੱਕ ਕਿਹਾ ਕਿ ਨੀਚਾ ਅੰਦਰ ਨੀਚ ਜਾਤ ਨੀਚੀ ਹੂਤ ਨੀਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਅਸੀਂ ਜੇ ਹਾਂ ਤੇ ਅਸੀਂ ਉਹਨਾਂ ਦੇ ਨਾਲ ਆ ਜਿਨ੍ਹਾਂ ਨੂੰ ਲੋਕ ਨੀਮਾ ਸੱਦਦੇ ਨੇ ਕਿਉਂਕਿ ਜਿਹੜੇ ਨੀਵੇਂ ਨੇ ਉਹਨਾਂ ਤੇ ਅਕਾਲ ਪੁਰਖ ਪਰਮੇਸ਼ਵਰ ਦੀ ਆਪ ਵੱਡੀ ਬਖਸ਼ਿਸ਼ ਹੁੰਦੀ ਹੈ ਵੱਡੀ ਕਿਰਪਾ ਹੁੰਦੀ ਹੈ ਅਕਾਲ ਪੁਰਖ ਉਹਨਾਂ ਦੇ ਅੰਗ ਸੰਗ ਵਸਦਾ ਹੈ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦਿੱਤਾ ਫਲਸਫਾ ਜਿਹੜਾ ਉਹ ਸਮਾਜ ਤੋਂ ਸਵਾਲ ਵੀ ਕਰਦਾ ਹੈ ਕਿ ਜੇ ਇੱਕ ਅਕਾਲ ਪੁਰਖ ਨੇ ਸਾਰੇ ਜੀਵ ਪੈਦਾ ਕੀਤੇ ਨੇ ਤੇ ਫਿਰ ਅਕਾਲ ਪੁਰਖ ਦੇ ਪੈਦਾ ਕੀਤੇ ਜੀਵਾਂ ਦੇ ਵਿੱਚ ਕੋਈ ਵੱਡਾ ਤੇ ਕੋਈ ਛੋਟਾ ਕਿਵੇਂ ਹੋ ਗਿਆ ਜਿਵੇਂ ਮਿੱਟੀ ਦੇ ਬਰਤਨ ਬਣਾਉਣ ਵਾਲਾ ਇੱਕੋ ਜਗ੍ਹਾ ਤੋਂ ਮਿੱਟੀ ਲੈ ਕੇ ਆਉਂਦਾ ਹੈ ਇੱਕੋ ਜਗ੍ਹਾ ਤੋਂ ਮਿੱਟੀ ਲਿਆ ਕੇ ਇੱਕੋ ਪਾਣੀ ਦੇ ਨਾਲ ਉਹਨੂੰ ਗੁੰਨਦਾ ਹੈ ਤੇ ਇੱਕੋ ਮਿੱਟੀ ਤੋਂ ਹੀ ਵੱਖਰੇ ਵੱਖਰੇ ਬਰਤਨ ਬਣਾਉਂਦਾ ਹੈ ਕੋਈ ਘੜਾ ਬਣਦਾ ਹੈ ਕੋਈ ਕੁੱਝਾ ਬਣਦਾ ਹੈ ਕੋਈ ਚਾਟੀ ਬਣਦੀ ਹੈ ਕੋਈ ਕੁਛ ਬਣਦਾ ਹੈ ਕੋਈ ਕੁਛ ਬਣਦਾ ਹੈ ਕੋਈ ਕੁਛ ਬਣਦਾ ਹੈ ਬੇਸ਼ੱਕ ਉਹਨਾਂ ਦੇ ਨਾਮ ਵੱਖਰੇ ਵੱਖਰੇ ਹੁੰਦੇ ਨੇ ਪਰ ਬਣੇ ਉਹ ਇੱਕੋ ਮਿੱਟੀ ਦੇ ਹੁੰਦੇ ਨੇ ਇਸੇ ਤਰ੍ਹਾਂ ਸੁਨਿਆਰ ਸੋਨੇ ਦੀ ਇੱਕ ਡਲੀ ਤੋਂ ਗਹਿਣੇ ਬਣਾਉਂਦਾ ਹੈ ਕੋਈ ਵਾਲੀ ਬਣਦੀ ਹੈ ਕੋਈ ਕੋਕਾ ਬਣਦਾ ਹੈ ਕੋਈ ਪਾਇਲ ਬਣਦੀ ਹੈ ਪਰ ਬਣੇ ਉਹ ਸਾਰੇ ਇੱਕੋ ਹੀ ਸੋਨੇ ਦੀ ਡਲੀ ਤੋਂ ਹੁੰਦੇ ਨੇ ਇਵੇਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਆਖਦੇ ਨੇ ਕਿ ਅਕਾਲ ਪੁਰਖ ਪਰਮੇਸ਼ਵਰ ਦਾ ਕੋਈ ਵਰਣ ਨਹੀਂ ਹੈ ਅਕਾਲ ਪੁਰਖ ਪਰਮੇਸ਼ਵਰ ਦੀ ਕੋਈ ਜਾਤ ਨਹੀਂ ਹੈ ਅਕਾਲ ਪੁਰਖ ਪਰਮੇਸ਼ਵਰ ਦਾ ਕੋਈ ਗੋਤ ਨਹੀਂ ਹੈ ਤੇ ਜੇ ਅਕਾਲ ਪੁਰਖ ਸਾਡਾ ਪਿਤਾ ਹੈ ਉਹਦਾ ਕੋਈ ਵਰਣ ਨਹੀਂ ਕੋਈ ਜਾਤ ਨਹੀਂ ਕੋਈ ਗੋਤ ਨਹੀਂ ਤੇ ਸਾਡੀ ਜਾਤ ਗੋਤ ਜਿਹੜੀ ਆ ਉਹ ਕਿੱਥੋਂ ਪੈਦਾ ਹੋ ਗਈ ਇਹ ਬਹੁਤ ਵੱਡਾ ਜਿਹੜਾ ਹੈ ਸਵਾਲ ਹੈ ਸੰਸਾਰ ਦੇ ਅੰਦਰ ਤੇ ਫਿਰ ਸਾਡੀ ਜਾਤ ਜਿਹੜੀ ਆ ਉਹ ਕਿੱਥੋਂ ਪੈਦਾ ਹੋ ਗਈ ਉੱਚੇ ਕਿਵੇਂ ਹੋ ਗਏ ਨੀਵੇਂ ਕਿਵੇਂ ਹੋ ਗਏ ਸਾਧ ਸੰਗਤ ਜੀ ਇਹ ਅਸੀਂ ਜਿਹੜਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੋਂ ਜਿਹੜਾ ਉਹ ਸਮਝਣਾ ਹੈ ਅੱਜ ਸਿੱਖ ਪੰਥ ਦੇ ਉੱਤੇ ਬਹੁਤ ਵੱਡੀਆਂ ਜੜੀਆਂ ਨੇ ਉਹ ਪੀੜਾਂ ਤੇ ਚੁਣੌਤੀਆਂ ਜੜੀਆਂ ਨੇ ਉਹ ਆਈਆਂ ਹੋਈਆਂ ਨੇ ਅੰਦਰੋਂ ਵੀ ਆਈਆਂ ਨੇ ਬਾਹਰੋਂ ਵੀ ਆਈਆਂ ਨੇ ਔਰ ਇਹਨਾਂ ਚੁਣੌਤੀਆਂ ਦਾ ਮੁਕਾਬਲਾ ਅਸੀਂ ਇੱਕ ਹੋ ਕੇ ਜਿਹੜਾ ਹੈ ਉਹ ਕਰ ਸਕਦੇ ਹਾਂ ਅਸੀਂ ਉਸ ਗੱਲ ਨੂੰ ਹਮੇਸ਼ਾ ਚੇਤੇ ਰੱਖਣੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੱਕ ਸ੍ਰੀ ਕੇਸਗੜ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਖੰਡੇ ਬਾਟੇ ਦੀ ਪਾਹਲ ਸ਼ਕਾਈ ਤੇ ਨਾਲ ਖਾਲਸਾ ਸਾਜਿਆ ਤੇ ਇਹ ਕਿਹਾ ਕਿ ਅੱਜ ਤੋਂ ਤੇਰੀ ਕੁੱਲਨਾਸ਼ ਅੱਜ ਤੋਂ ਤੇਰਾ ਕਰਮਨਾਸ਼ ਅੱਜ ਤੋਂ ਤੇਰਾ ਭਰਮਨਾਸ਼ ਅੱਜ ਤੋਂ ਤੇਰੀ ਜਾਤਨਾਸ਼ ਅੱਜ ਤੋਂ ਤੇਰਾ ਵਰਨਨਾਸ਼ ਕੇਵਲ ਤੇ ਕੇਵਲ ਜਦੋਂ ਕੋਈ ਖੰਡੇ ਬਾਟੇ ਦੀ ਪਾਹਲ ਛੱਕ ਲੈਂਦਾ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਲਾਹੀ ਖਾਲਸਾ ਹੈ ਸਾਧ ਸੰਗਤ ਜੀ ਇਹ ਸਾਡਾ ਸਿਧਾਂਤ ਹੈ ਗੁਰਬਾਣੀ ਸਾਨੂੰ ਵਿਤਕਰੇ ਬਾਜਰੀਆਂ ਤੇ ਵੰਡੀਆਂ ਤੋਂ ਰਹਿਤ ਹੋਣ ਦਾ ਜਿਹੜਾ ਹੈ ਉਹ ਉਪਦੇਸ਼ ਦਿੰਦੀ ਹੈ ਔਰ ਅਸਾਂ ਆਪਣੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਦੇ ਉੱਤੇ ਮਾਣ ਕਰਨਾ ਹੈ ਮੈਂ ਪਿਛਲੇ ਸਾਲ ਵੀ ਇਸ ਮੰਚ ਤੋਂ ਇਹ ਕਿਹਾ ਸੀ ਕਿ ਜਿਨ੍ਹਾਂ ਮਾਣ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਫਲਸਫਾ ਬਖਸ਼ਦਾ ਨਾ ਇਹਨਾਂ ਮਾਣ ਸਾਨੂੰ ਇਸਨੇ ਦੱਸਾਇਆ ਧੰਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਤੋਂ ਪਹਿਲਾਂ ਤੇ ਨਾ ਸਾਧ ਸੰਗਤ ਜੀ ਭਵੇਖ ਦੇ ਵਿੱਚ ਇੰਨਾ ਮਾਣ ਜਿਹੜਾ ਹੈ ਉਹ ਸਾਨੂੰ ਕਿਸੇ ਨੇ ਦੇਣਾ ਹੈ ਅੱਜ ਅਸੀਂ ਦੇਖਦੇ ਹਾਂ ਜਿੰਨੇ ਵੀ ਦੁਨੀਆ ਦੇ ਵੱਡੇ ਵੱਡੇ ਖਾਸ ਤੌਰ ਤੇ ਉਤੇ ਸਨਾਤਨ ਮਤ ਦੇ ਜਿੰਨੇ ਵੱਡੇ ਵੱਡੇ ਅਸਥਾਨ ਹਨ ਉਹਨਾਂ ਅਸਥਾਨਾਂ ਦੇ ਉਤੇ ਪੁਜਾਰੀ ਜਿਹੜਾ ਕੇਵਲ ਬ੍ਰਾਹਮਣ ਲੱਗ ਸਕਦਾ ਕੋਈ ਹੋਰ ਦੂਸਰੀ ਵਰਣ ਦਾ ਕੋਈ ਦੂਸਰੀ ਜਾਤ ਦਾ ਜਿਹੜਾ ਪੁਜਾਰੀ ਨਹੀਂ ਲੱਗ ਸਕਦਾ ਪਰ ਧੰਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਇਹ ਵਿਤਕਰੇ ਬਾਜ਼ੀਆਂ ਜਿਹੜੀਆਂ ਹੈ ਉਹ ਨਹੀਂ ਚੱਲਦੀਆਂ ਨਹੀਂ ਹੁੰਦੀਆਂ ਤੇ ਮਾਨ ਕੇਵਲ ਤੇ ਕੇਵਲ ਕੇਵਲ ਤੇ ਕੇਵਲ ਧੰਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪਾਵਨ ਫਲਸਫਾ ਜਿਹੜਾ ਹੈ ਉਹ ਸਾਨੂੰ ਬਖਸ਼ਦਾ ਆਪਾਂ ਤਨਤਨ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਉਣ ਦਾ ਜਿਹੜਾ ਫੈਸਲਾ ਹੈ ਉਹ 3 ਸਾਲ ਪਹਿਲਾਂ ਲਿਆ ਸੀ ਤਕਤ ਸ੍ਰੀ ਕੇਸਗੜ ਸਾਹਿਬ ਦੇ ਉੱਤੇ ਮਨਾਉਣ ਦਾ ਸ਼ਾਨਦਾਰ ਸਮਾਂ ਇਸ ਕਰਕੇ ਰੱਖਿਆ ਗਿਆ ਸੀ ਕਿਉਂਕਿ ਸਵੇਰ ਦੇ ਸਮੇਂ ਬਾਬਾ ਜੀਵਨ ਸਿੰਘ ਜੀ ਦੇ ਸਾਪਾ ਸਥਾਨ ਦੇ ਉੱਤੇ ਬਾਬਾ ਤੀਰਤ ਸਿੰਘ ਜੀ ਜਿਹੜੇ ਨੇ ਉਹ ਆਪ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਦਿਹਾੜਾ ਮਨਾਉਂਦੇ ਨੇ ਤੇਰੇ ਸਵੇਰ ਦੇ ਦੀਵਾਨਾਂ ਦੇ ਵਿੱਚ ਸਾਰੇ ਆਪਾਂ ਉੱਥੇ ਸ਼ਾਮਲ ਹੋਇਆ ਕਰੀਏ ਤੇ ਸ਼ਾਮ ਦੇ ਦੀਵਾਨਾਂ ਦੇ ਵਿੱਚ 5 ਸਤੰਬਰ ਨੂੰ ਆਪਾਂ ਇੱਥੇ ਸ਼ਾਮਲ ਹੋਇਆ ਕਰੀਏ ਕਿਉਂਕਿ ਅਸੀਂ ਸਾਰੇ ਇੱਕ ਹਾਂ ਸਾਡੇ ਵਿੱਚ ਕੋਈ ਧਰਮ ਭੇਦ-ਬਿਤਕਰਾ ਨਹੀਂ ਹੈ ਨਾ ਸਾਡੇ ਵਿੱਚ ਕੋਈ ਧਰਮ ਭੇਦ-ਬਿਤਕਰਾ ਸਾਤ ਸੰਗਤ ਜੀ ਹੋਣਾ ਚਾਹੀਦਾ ਮੈਂ ਜਿੱਥੇ ਆਪ ਸਾਰੀ ਸੰਗਤ ਦਾ ਸਾਰੇ ਆਏ ਹੋਏ ਗਲਾ ਬੰਧੋਂ ਦਾ ਨਿਹੰਗ ਸਿੰਘਾਂ ਦਾ ਜਿੱਥੇ ਬੰਦੀਆਂ ਦਾ ਧੰਨਵਾਦ ਕਰਦਾ ਉੱਥੇ ਮੈਂ ਖਾਸ ਤੌਰ ਦੇ ਉੱਤੇ ਧੰਨਵਾਦ ਆਪਣੇ ਬਹੁਤ ਹੀ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਦਾ ਕਰਦਾ ਜਿਨ੍ਹਾਂ ਦੇ ਉਦਮ ਸਦਕਾ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਬਾਬਾ ਜੀਵਨ ਸਿੰਘ ਜੀ ਜੋ ਅਮਰ ਸ਼ਹੀਦ ਨੇ ਪੰਥ ਦੇ ਸੂਰਬੀਰ ਯੋਧੇ ਨੇ ਉਹਨਾਂ ਦਾ ਅਸੀਂ ਜਨਮ ਦਿਨ ਮਨਾਉਂਦੇ ਆ ਔਰ ਜਲਦੀ ਤੱਕ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਸਥਾਨ ਦੇ ਉੱਤੇ ਅਸੀਂ ਉਹ ਦਿਹਾੜਾ ਵੀ ਮਨਾਵਾਂਗੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਬੀਰ ਸਿੰਘ ਜੀ ਬਾਬਾ ਧੀਰ ਸਿੰਘ ਜੀ ਦੇ ਉੱਤੇ ਬੜੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਸੀ ਔਰ ਪ੍ਰੀਖਿਆ ਲਈ ਸੀ ਜਿਦੇ ਵਿੱਚ ਚੌਧਰੀ ਡੱਲਾ ਜਿਹੜਾ ਹੈ ਉਹ ਅਸਫਲ ਹੋ ਗਏ ਸਨ ਲੇਕਿਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਪਾਰ ਬਖਸ਼